1947 15 ਅਗਸਤ ਨੂੰ ਭਾਰਤ ਆਜ਼ਾਦ ਹੋ ਗਿਆ ਤੇ ਸਿੱਖ ਕੌਮ ਗੁਲਾਮ ਹੋ ਗਈ। ਆਪ ਕਹੋਗੇ ਕਿਵੇਂ? ਕੇਵਲ 55 ਦਿਨ ਬਾਅਦ ਆਜ਼ਾਦ ਭਾਰਤ ਵੱਲੋਂ ਸਾਨੂੰ ਇੱਕ ਇਨਾਮ ਮਿਲਿਆ। 10 ਅਕਤੂਬਰ 1947 ਵਾਲੇ ਦਿਨ ਭਾਰਤ ਦੀ ਸਰਕਾਰ ਨੇ ਐਲਾਨ ਕੀਤਾ ਹੈ ਕਿ ਜਿਹੜੇ ਲੋਕ ਪੱਛਮੀ ਪੰਜਾਬ ਦੇ ਵਿੱਚੋਂ ਉੱਜੜ ਕੇ ਆਏ ਨੇ, ਉਹਨਾਂ ਲੋਕਾਂ ਦੇ ਉੱਤੇ ਖਾਸ ਨਿਗਾਹ ਰੱਖੀ ਜਾਵੇ, ਕਿਉਂਕਿ ਇਹ ਲੋਕ ਜਰਾਇਮ ਪੇਸ਼ਾ ਨੇ, ਭਾਵ ਕਿ ਡਾਕੂ ਲੁਟੇਰੇ ਨੇ। ਔਰ ਉਹਦੇ ਤੋਂ ਬਾਅਦ ਸਾਡੀ ਤਰਾਸਦੀ ਸ਼ੁਰੂ ਹੋਈ, ਜਿਨ੍ਹਾਂ ਨੂੰ ਬਚਾਉਣ ਵਾਸਤੇ ਅਸੀਂ ਆਪਣਾ ਸਾਰਾ ਕੁਝ ਦਾਅ ਤੇ ਲਾ ਦਿੱਤਾ, ਉਹਨਾਂ ਲੋਕਾਂ ਨੇ ਜਿਹੜਾ ਸਾਨੂੰ ਸਿਲਾ ਦਿੱਤਾ, ਆਓ ਉਹਦੇ ਜੋ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਨੇ, ਕਿਉਂਕਿ ਸਾਨੂੰ ਕਦੇ ਪੱਛਮ ਵੱਲੋਂ ਚੜ੍ਹ ਕੇ ਨਾਦਰ ਆ ਗਿਆ, ਕਦੇ ਅਬਦਾਲੀ ਆ ਗਿਆ, ਕਦੇ ਅੰਗਰੇਜ਼ ਆ ਗਏ, ਜਿਨ੍ਹਾਂ ਨੇ ਤੋਪਾਂ, ਟੈਂਕਾਂ, ਤਲਵਾਰਾਂ, ਬੰਦੂਕਾਂ ਦੇ ਨਾਲ ਮਾਰਨ ਦਾ ਯਤਨ ਕੀਤਾ ਹੈ, ਪਰ ਅਸੀਂ ਉਹਨਾਂ ਤੋਂ ਮਰੇ ਨਹੀਂ। ਪਰ ਜੇ ਅੱਜ ਖਤਰਾ ਸਾਨੂੰ ਜਾਪਦਾ ਹੈ ਤੇ ਉਹਨਾਂ ਤੋਂ ਹੈ ਕਿ ਜਿਨ੍ਹਾਂ ਨੂੰ ਬਚਾਉਣ ਵਾਸਤੇ ਅਸੀਂ ਸਾਰਾ ਕੁਝ ਦਾਅ ਤੇ ਲਾ ਦਿੱਤਾ, ਸਾਡੀ ਪੀੜ੍ਹੀ ਨੂੰ ਘੁਣ ਵਾਂਗੂ ਵੱਖ-ਵੱਖ ਤਰੀਕਿਆਂ ਨਾਲ ਕਿਵੇਂ ਖਾਈ ਜਾ ਰਹੇ ਨੇ। ਸਰਵਣ ਕਰੀਏ ਜੀ। ਇਉਂ ਬਿਆਨ ਕੀਤਾ, ਵਕਤ ਦੀ ਤਰਜਮਾਨੀ ਕਰਦੀ ਹੋਈ ਕਵਿਤਾ ਆਪ ਜੀ ਨਾਲ ਸਾਂਝੀ ਕਰਕੇ ਖਿਮਾ ਮੰਗ ਜਾਵਾਂਗਾ। ਇਉਂ ਬਿਆਨ ਕੀਤਾ ਜਾਂਦਾ ਹੈ।
ਪੜ੍ਹੀ ਜਦੋਂ ਹਿੰਦ ਦੀ ਕਿਤਾਬ ਮੈਂ, ਲਿਖੀ ਸੀ ਜੋ ਦਸਵੇਂ ਦਤਾਰ ਨੇ, ਜਾਵਾਂ ਬਲਹਾਰੇ ਉਸ ਮਾਲੀ ਤੋਂ, ਪੁੱਤਰਾਂ ਦੇ ਕੀਤੇ ਜਿੰਨੇ ਵਾਰ ਨੇ।
ਉਹ ਖੂਨ ਪਾ ਕੇ ਜਿਹੜੇ ਸਿੰਜੇ ਬਾਗ ਸੀ, ਉਹ ਕੰਡੇ ਸਿੱਖੀ ਨੂੰ ਚਬਾਉਣ ਲੱਗ ਪਏ। ਮੁਗਲਾਂ ਦੇ ਕੋਲੋਂ ਸਿੰਘ ਮੁੱਕੇ ਨਾ, ਜਿਨ੍ਹਾਂ ਨੂੰ ਬਚਾਇਆ ਉਹ ਮੁਕਾਉਣ ਲੱਗ ਪਏ।
ਤਿਲਕ ਜੰਜੂ ਦਾ ਜੋ ਸਵਾਲ ਸੀ, ਦੱਸਿਆ ਗੁਰਾਂ ਨੇ ਦਸਮੇਸ਼ ਨੂੰ, ਪਿਤਾ ਜੀ ਤੁਸੀਂ ਸੀਸ ਦੇ ਦਿਓ, ਤੱਤੀ ਵਾ ਨਾ ਲੱਗੇ ਮੇਰੇ ਦੇਸ਼ ਨੂੰ।
ਉਹ ਜਿਨ੍ਹਾਂ ਲਈ ਤੂਫਾਨ ਗੁਰਾਂ ਥੱਲੇ ਸੀ, ਉਹ ਅੱਜ ਗੜੇ ਬਰਸਾਉਣ ਲੱਗ ਪਏ। ਮੁਗਲਾਂ ਦੇ ਕੋਲੋਂ ਸਿੰਘ ਮੁੱਕੇ ਨਾ, ਜਿਨ੍ਹਾਂ ਨੂੰ ਬਚਾਇਆ ਉਹ ਮੁਕਾਉਣ ਲੱਗ ਪਏ।
ਆਂਦਰਾਂ ਦੀ ਵੱਟੀ ਗੁਰਾਂ ਵੱਟ ਕੇ, ਜਿਨ੍ਹਾਂ ਦਾ ਜਨੇਊ ਕਾਇਮ ਰੱਖਿਆ, ਜਿਨ੍ਹਾਂ ਦਾ ਜਨੇਊ ਕਾਇਮ ਰੱਖਿਆ, ਉਹ ਹੀ ਜਨੇਊ ਰੱਸਾ ਬਣ ਕੇ ਫਾਂਸੀਆਂ ਦੇ ਰੂਪ ਵਿੱਚ ਵਟਿਆ।
ਉਹ ਜੋ ਵੀ ਇਨਸਾਫ ਦੇ ਜੂਝਦਾ, ਉਸ ਦੇ ਗਲੇ ਦੇ ਵਿੱਚ ਪਾਉਣ ਲੱਗ ਪਏ। ਮੁਗਲਾਂ ਦੇ ਕੋਲੋਂ ਸਿੰਘ ਮੁੱਕੇ ਨਾ, ਜਿਨ੍ਹਾਂ ਨੂੰ ਬਚਾਇਆ ਉਹ ਮਕਾਉਣ ਲੱਗ ਪਏ।
ਜਿਨ੍ਹਾਂ ਦੇ ਲਿਆਰੇ ਹੇਠਾਂ ਬੈਠ ਕੇ ਤਨ ਦਾ ਦੁਫਾੜ ਕਰਵਾ ਲਿਆ, ਅੱਗ 'ਚ ਮੱਚਣਾ ਕਿਹੜਾ ਸੌਖਾ ਹੈ, ਹਿੰਦੀਆਂ ਲਈ ਤਨ ਸੜਵਾ ਲਿਆ।
ਉਹ ਭਖੜੇ ਦੇ ਕੰਡੇ ਉਹ ਬਣ ਕੇ ਸਿੱਖੀ ਦੇ ਦਿਲਾਂ ਨੂੰ ਚਰਵਾਉਣ ਲੱਗ ਪਏ। ਮੁਗਲਾਂ ਦੇ ਕੋਲੋਂ ਸਿੰਘ ਮੁੱਕੇ ਨਾ, ਜਿਨ੍ਹਾਂ ਨੂੰ ਬਚਾਇਆ ਉਹ ਮਕਾਉਣ ਲੱਗ ਪਏ।
ਇੰਡੀਆ ਆਜ਼ਾਦ ਜਦੋਂ ਹੋ ਗਿਆ, ਖਾਲਸੇ ਮਿਆਨੇ ਤੇਗ ਪਾ ਲਈ, ਚਾਨਣ ਦੇ ਨਾਂ ਤੇ ਸ਼ਮਾ ਬਾਲਤੀ, ਅਣਖੀ ਦਿਲਾਂ ਤੇ ਅੱਗ ਲਾ ਗਈ।
ਉਹ ਤੇਗ ਦਾ ਸਿੰਧਾਂ ਤੇ ਉਦੋਂ ਜਾਗਿਆ, ਤਖਤ ਅਕਾਲ ਜਦੋਂ ਢਾਉਣ ਲੱਗ ਪਏ। ਮੁਗਲਾਂ ਦੇ ਕੋਲੋਂ ਸਿੰਘ ਮੁੱਕੇ ਨਾ, ਜਿਨ੍ਹਾਂ ਨੂੰ ਬਚਾਇਆ ਉਹ ਮਕਾਉਣ ਲੱਗ ਪਏ।
ਇਹ ਗਜਨੀ ਚ ਜਿਨ੍ਹਾਂ ਦੀ ਇੱਜ਼ਤ ਦਾ ਫਿਰ ਟਕਿਆਂ 'ਚ ਪੈਂਦਾ ਹੁੰਦਾ ਮੁੱਲ ਸੀ। ਗਜਨੀ ਚ ਜਿਨ੍ਹਾਂ ਦੀ ਇੱਜ਼ਤ ਦਾ ਟਕਿਆਂ 'ਚ ਪੈਂਦਾ ਹੁੰਦਾ ਮੁੱਲ ਸੀ। ਦਿੱਲੀ ਵਿੱਚ ਇੱਜ਼ਤਾਂ ਨਾ ਖੇਡਿਓ, ਅਕਲਾਂ ਦੇ ਦੀਵੇ ਕੀਤੇ ਗੁੱਲ ਸੀ।
ਉਹ ਗੰਗੂ ਚੰਦੂ ਸੁੱਚਿਆਂ ਦਾ ਬਦਲਾ ਲੱਗਦਾ ਓ ਸਿੱਖੀ ਨੂੰ ਚੁਕਾਉਣ ਲੱਗ ਪਏ। ਮੁਗਲਾਂ ਦੇ ਕੋਲੋਂ ਸਿੰਘ ਮੁੱਕੇ ਨਾ, ਜਿਨ੍ਹਾਂ ਨੂੰ ਬਚਾਇਆ ਉਹ ਮਕਾਉਣ ਲੱਗ ਪਏ।
ਜਿਨ੍ਹਾਂ ਦੀ ਮੁਸੀਬਤ ਨੂੰ ਟਾਲ ਕੇ ਜੰਗਲਾਂ 'ਚ ਰਹਿਣਾ ਪੈ ਗਿਆ ਪੰਥ ਨੂੰ, ਪੱਥਰ ਪੁਜਾਰੀ ਨੇ ਉਹ ਚਿਰਾਂ ਦੇ, ਮੰਨਦੇ ਨਾ ਸ਼੍ਰੀ ਗੁਰੂ ਗ੍ਰੰਥ ਨੂੰ।
ਛਾਤੀ ਭਰੇ ਗੁਰਾਂ ਦੇ ਪੰਜਾਬ 'ਚ ਪਖੰਡੀਆਂ ਤੋਂ ਲੋਕਾਂ ਨੂੰ ਲਟਾਉਣ ਲੱਗ ਪਏ। ਮੁਗਲਾਂ ਦੇ ਕੋਲੋਂ ਸਿੰਘ ਮੁੱਕੇ ਨਾ, ਜਿਨ੍ਹਾਂ ਨੂੰ ਬਚਾਇਆ ਉਹ ਮਕਾਉਣ ਲੱਗ ਪਏ।
ਰਹਿੰਦਾ ਹੈ ਮੁਸੀਬਤਾਂ ਨਾ ਜੂਝਦਾ, ਅੰਨ ਦਾ ਤਾਂ ਦੇਸ਼ ਦਾ ਕੰਗਾਲ ਹੈ। ਭਾਗੋਆਂ ਦੇ ਘਰ ਲਹਿਰਾਂ ਬਹਿਰਾਂ ਨੇ, ਲਾਲੋ ਦੀ ਰੋਟੀ ਦਾ ਖਾਲੀ ਥਾਲ ਹੈ। ਭਾਗੋਆਂ ਦੇ ਘਰ ਲਹਿਰਾਂ ਬਹਿਰਾਂ ਨੇ, ਲਾਲੋ ਦੀ ਰੋਟੀ ਦਾ ਖਾਲੀ ਥਾਲ ਹੈ।
ਉਹ ਪੁੱਤਾਂ ਵਾਂਗੂ ਪਾਲੀ ਖੇਤੀ ਜੱਟ ਦੀ, ਕੌਡੀਆਂ ਦੇ ਮੁੱਲ 'ਚ ਤਲਾਉਣ ਲੱਗ ਪਏ। ਮੁਗਲਾਂ ਦੇ ਕੋਲੋਂ ਸਿੰਘ ਮੁੱਕੇ ਨਾ, ਜਿਨ੍ਹਾਂ ਨੂੰ ਬਚਾਇਆ ਉਹ ਮਕਾਉਣ ਲੱਗ ਪਏ।
ਹੋਇਆ ਕੀ ਸੋਨੇ ਤੇ ਮੈਲ ਜੰਮ ਗਈ, ਜੰਗ ਤੇ ਨਹੀਂ ਲੱਗਾ ਪੰਥ ਹੀਰੇ ਨੂੰ ਸ਼ੇਰ ਮਜ਼ਬੂਤੀਆਂ ਪਕੜਦੇ, ਜਰ ਜਰ ਵੈਰੀ ਦੇ ਵਤੀਰੇ ਨੂੰ।
ਓ ਸਿੰਘਾਂ ਤਾਈਂ ਜੰਗ ਕੋਲ ਵਾਲੀਆ, ਜਾਬਰ ਕਸਾਈ ਬਣ ਕੋਣ ਲੱਗ ਪਏ। ਮੁਗਲਾਂ ਦੇ ਕੋਲੋਂ ਸਿੰਘ ਮੁੱਕੇ ਨਾ,
ਜਿਨ੍ਹਾਂ ਨੂੰ ਬਚਾਇਆ ਉਹ ਮਕਾਉਣ ਲੱਗ ਪਏ, ਜਿਨ੍ਹਾਂ ਨੂੰ ਬਚਾਇਆ ਉਹ ਮਕਾਉਣ ਲੱਗ ਪਏ, ਜਿਨ੍ਹਾਂ ਨੂੰ ਬਚਾਇਆ ਉਹ ਮਕਾਉਣ ਲੱਗ ਪਏ।
ਬਹੁਤ ਸਾਰਾ ਮਾਣ ਗੁਰੂ ਕੀਆਂ।